ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੋ ਗਿਆ 7 ਦਾ ਤੇ ਆਪਾਂ ਚੱਲੇ ਸੀ ਸਕੂਲ। ਤੇ ਡੇਲੀ ਦਾ ਕੰਮ ਕੀ ਵਲੌਗ ਦੀ ਸਟਾਰਟਿੰਗ ਕਰਨੀ ਜ਼ਰੂਰੀ ਹੈ। ਤੇ ਆਪਾਂ ਪੀਣ ਲੱਗੇ ਸੀ ਜਾਂਦੇ ਜਾਂਦੇ ਚਾਹ ਲੱਡੂਆਂ ਦੇ ਨਾਲ। ਸਵੇਰ ਸਵੇਰ ਆ ਗਈ ਹੈ ਵਧਾਈ ਆਪਣੇ ਘਰੇ। ਮਾਮੀ ਜੀ ਆਏ ਨੇ ਕੋਟਲੀ ਵਾਲੇ ਵਧਾਈ ਲੈ ਕੇ ਆਪਣੀ, ਯਾਨੀ ਕਿ ਮੰਮੀ ਦੇ ਭਤੀਜੇ ਦੀ ਕੁੜੀ ਦੇ ਕੋਲ ਮੁੰਡਾ ਹੋਇਆ। ਉਹ ਬਾਹਰ ਰਹਿੰਦੇ ਨੇ, ਕੈਨੇਡਾ ਨੇ, ਤੇ ਫਿਰ ਮਾਮੀ ਜੀ ਆਏ ਨੇ ਵਧਾਈ ਲੈ ਕੇ। ਸਵੇਰ ਸਵੇਰ ਮਠਿਆਈ ਆ ਗਈ ਆਪਣੇ ਘਰ ਤੇ ਉਹ ਬੈਠੇ ਨੇ ਬਾਹਰ, ਗੱਲਾਂ ਬਾਤਾਂ ਕਰ ਰਹੇ ਸੀ ਤੇ ਮੈਂ ਵੀ ਆ ਕੇ ਪੀਣ ਲੱਗੀ ਸੀ ਚਾਹ, ਕਿਉਂਕਿ ਟਾਈਮ ਹੋਇਆ ਪਿਆ ਸੀ। ਜਲਦੀ ਜਲਦੀ ਬੱਚਿਆਂ ਦਾ ਵੀ ਸਮਾਨ ਨਿੱਕਾ ਮੋਟਾ ਚੱਕਣਾ ਪੈਂਦਾ, ਕਿਉਂਕਿ ਉਹ ਆਪਦੇ ਆਪ ਤਾਂ ਕੁਛ ਨਾ ਕੁਛ ਉਹਨਾਂ ਨੇ ਚੱਕਣਾ ਹੀ ਨਹੀਂ ਹੈਗਾ ਗਾ। ਨਾ ਉਹ ਆਪਦੇ ਹੈਂਕੀ ਚੱਕਣ, ਕਿ ਮੈਂ ਜਾਂਦੀ ਜਾਂਦੀ ਪਰਸ 'ਚ ਸਿੱਟ ਲੈਂਦੀ ਹਾਂ ਤੇ ਪਰ ਉਹ ਆਪਦੀ ਆਪ ਨਹੀਂ ਚੱਕਦੀਆਂ ਹੈਗੀਆਂ। ਫਿਰ ਜਦੋਂ ਉੱਥੇ ਆਉਂਦਾ ਪਸੀਨਾ, ਫਿਰ ਉਦੋਂ ਭੱਜਦੀਆਂ। ਬੀਬੀ ਬੈਠੇ ਨੇ ਮਾਮੀ ਜੀ। ਇਹ ਨਵਰੀਤ ਕੌਰ ਆਪਣੀ ਸੁਬਹ ਹੀ ਅੱਜ ਪਤਾ ਨਹੀਂ ਕਿਉਂ ਆਕੜੀ ਬੈਠੀ ਹੈ, ਬੋਟਲ ਵੀ ਨਹੀਂ ਭਰ ਰਹੀ ਪਾਣੀ ਦੀ। ਮੈਂ ਕਿਹਾ ਚਲ ਅੱਜ ਤੂੰ ਲੈ ਕੇ ਹੀ ਨਾ ਜਾ। ਤੇ ਅੱਜ ਮੌਸਮ ਹੈ ਜਿਹੜਾ, ਕਹਿੰਦੇ ਹੋਣਗੇ ਮੌਸਮ ਵਿਭਾਗ ਵਾਲੀ ਬਣੀ ਰਹਿੰਦੀ ਹੈ ਹਨਾ ਡੇਲੀ ਡੇਲੀ। ਤੇ ਉਂਝ ਅੱਜ ਥੋੜੀ ਬਹੁਤੀ ਬੱਦਲਵਾਈ ਜੀ, ਮਾੜੀ ਮਾੜੀ ਹਵਾ ਜੀ ਚੱਲਦੀ ਹੈ। ਚੱਲ ਦੇਖੋ ਰੱਬ ਮਿਹਰਬਾਨ ਹੁੰਦਾ ਕਿ ਨਹੀਂ ਹੁੰਦਾਗਾ। ਚਲੋ ਜੀ, ਆਪਾਂ ਘੁੱਟ ਚਾਹ ਪੀ ਲਈਏ, ਫਿਰ ਰੋਟੀ ਵੀ ਪੈਕ ਕਰਨੀ ਹੈ। ਲਓ ਜੀ, ਅੱਜ ਆਪਾਂ ਆਏ ਸੀਗੇ ਮੈਡੀਸਨ ਲੈਣ ਤੇ ਫਾਟਕ ਹੈ ਜਿਹੜਾ ਲੱਗਿਆ ਹੋਇਆ ਹੈਗਾ।
ਵੱਡੀਆਂ ਹੁੰਦੀਆਂ ਥੋੜੀ ਰਹਿ ਗਈ।
ਆ ਖੋਲ ਕੇ
ਮੇਰੇ ਪਾਣੀ ਵੀ ਨਹੀਂ ਭਰਦਾ ਆਪਣਾ।
ਮਾਜ਼ਾ।
ਮੈਡੀਸਨ ਲੈ ਲਿਓ।
ਆ ਤੁਸੀਂ ਪੀ ਲਓ ਮਾਜ਼ਾ।
ਮੈਨੂੰ ਦੇ ਦੇ, ਪਿਆਸ ਲੱਗੀ।
ਮੈਂ ਸਾਡੇ ਕੋਲ ਦੋ ਮਾਜ਼ਾ। ਖਤਮ ਹੋਈ ਟ੍ਰੇਨ।
ਖਤਮ ਹੋਈ ਟ੍ਰੇਨ।
ਹੁਣ ਖੋਲਣਗੇ।
ਫਾਟਕ ਚੱਕਿਆ ਜਾਣਾ, ਫਿਰ ਚੱਲਦੇ ਹਾਂ। ਹਾਂਜੀ, ਆਪਾਂ ਨਾ ਇੱਥੋਂ ਰੀੜ੍ਹ ਦੀ ਹੱਡੀਆਂ ਜਿਹੜੇ ਬਾਬਾ ਜੀ ਮਾਹਰ ਨੇ, ਇਹ ਹੈਗੇ ਆ ਮਨਜੀਤ ਸਿੰਘ ਸਿੱਧੂ।
ਮਨਜੀਤ ਸਿੰਘ ਸਿੱਧੂ।
ਇਹ ਹੈ ਪਿੰਡ ਭੋਗੜਾ। ਆਪਾਂ ਇੱਥੇ ਆਏ ਸੀਗੇ। ਤੇ ਕੋਈ ਪੱਟਾ ਵਗੈਰਾ ਨਹੀਂ ਹਨਾ, ਪੱਟਾ ਵਗੈਰਾ ਲਾ ਲੈਂਦੇ ਆ, ਪਰਹੇਜ਼ ਵਗੈਰਾ ਨਹੀਂ ਰਹਿੰਦਾ ਹੈਗਾ ਘਰੇ ਕੰਮ।
ਇਹ ਪੱਟ ਦਿੰਦੇ ਆ ਦੁਬਾਰੇ।
ਹਾਂ, ਢੂਹੀ ਵਗੈਰਾ ਕਰ ਦਿੰਦੇ ਨੇ। ਬਸ ਇਹ ਮਣਕੇ ਦੀ ਚੱਕ ਦਿੰਦੇ ਨੇ, ਮਣਕੇ ਤੇ ਫੇਰ ਹੀ ਦਿੰਦੇ ਮਾਲਣ ਨੂੰ, ਹੋਰ ਕੁਛ ਨਹੀਂ।
ਕੋਈ ਖਾਣ ਨੂੰ ਦਵਾਈ ਨਹੀਂ ਕਰਨੀ, ਬਸ ਕੱਲਾ ਬੈੱਡ ਤੇ ਨਹੀਂ ਪੈਣਾ ਤੇ ਭਾਰ ਇੱਕ ਬਾਂਹ ਨਾਲ ਨਹੀਂ ਚੱਕਣਾ। ਦੋਨਾਂ ਬਾਹਾਂ ਨਾਲ ਭਾਵੇਂ 25-25 ਕਿਲੋ ਚੱਕ ਕੇ ਕੰਮ ਕਰਨਾ, ਘੁੱਟ ਤੇ ਚੜ੍ਹ ਜਾ ਬਾਲਟੀ 25-25 ਕਿਲੋ। ਬਾਂਹ ਨਾਲ ਨਹੀਂ ਚੱਕਣਾ ਤਾਂ ਬੈੱਡ ਤੇ ਨਹੀਂ ਪੈਣਾ, ਬਸ। ਇਹੀ ਪਰਹੇਜ਼ ਆ।
ਕਿਸੇ ਨੂੰ ਪ੍ਰੋਬਲਮ।
ਆ ਸਕਦਾ ਨੇੜੇ ਤੇੜੇ ਤੁਹਾਡੇ। ਚਲੋ ਜੀ, ਹੁਣ ਆਪਾਂ ਪਹੁੰਚ ਗਏ ਸੀਗੇ ਮੰਡੀ, ਆਪਣੀ ਹੈਗੀ ਹੈ ਗੋਨਿਆਣਾ ਮੰਡੀ।
ਹਾਂ।
ਇੱਥੇ ਆਪਾਂ ਬੱਚਿਆਂ ਲਈ ਖਾਣ ਪੀਣ ਦਾ ਸਮਾਨ, ਕੁਛ ਘਰ ਦੀ ਕਬੀਲਦਾਰੀ ਦੀਆਂ ਚੀਜ਼ਾਂ ਲੈਣੀਆਂ ਸੀ।
ਹਾਂ।
ਜੀ ਹਾਂ, ਤੇ ਗਰਮੀ ਵੀ ਇੰਨੀ ਜ਼ਿਆਦਾ ਐ, ਲੱਗਦਾ ਵੀ ਛੇਤੀ ਛੇਤੀ ਘਰੇ ਪਹੁੰਚ ਗਏ ਆ।
ਠੰਡੇ ਗਰਮੀ ਕੂਲ।
ਗਰਮੀ ਨਾਲ ਬੁਰਾ ਹਾਲ ਹੋਇਆ ਪਿਆ।
ਠੰਡੇ ਗਰਮੀ ਕੂਲ।
ਹਾਂਜੀ, ਦਵਾਈ ਵਗੈਰਾ ਲਿਆ ਕੇ ਹਨਾ ਆਪਾਂ ਕਰਨ ਲੱਗ ਗਏ ਸੀ, ਰੈਸਟ ਕਰ ਲਈ ਸੀ ਘੰਟਾ ਡੇਢ ਘੰਟਾ। ਤੇ ਹੁਣ ਆਪਾਂ ਵੱਜ ਗਏ ਨੇ 5, 5:15 ਹੋ ਗਏ ਤੇ ਆਪਾਂ ਕੱਢਣ ਲੱਗੇ ਹਾਂ ਧਾਰਾਂ। ਇੱਕ ਵਾਰੀ ਭਾਂਡੇ ਵਗੈਰਾ ਮਾਂਜ ਆਏ ਸੀ, ਫਿਰ ਅੰਦਰ ਹਨਾ ਭੱਜਦੇ ਆਂ ਵੀ ਪਸੀਨਾ ਵਗੈਰਾ ਸੁਕਾ ਆਈਏ, ਕਿਉਂਕਿ ਗਰਮੀ ਹੈ ਜਿਹੜੀ ਬਹੁਤ ਜ਼ਿਆਦਾ ਆ। ਹਜੇ ਵੀ ਕਹਿ ਰਹੇ ਆ ਕਿ 3-4 ਦਿਨ ਮੀਂਹ ਨਹੀਂ ਆਉਂਦਾ, ਪਰ ਅੱਗੇ ਐਵੇਂ ਹੁੰਦਾ ਸੀ ਵੀ ਜਦੋਂ ਇੰਨੀ ਜ਼ਿਆਦਾ ਗਰਮੀ ਪੈਂਦੀ ਸੀ ਨਾ ਤਾਂ ਮੀਂਹ ਆ ਜਾਂਦਾ ਹੁੰਦਾ ਸੀ, ਪਰ ਹੁਣ ਜਿਹੜਾ ਮੀਂਹ ਨਹੀਂ ਆਊਗਾ। ਤੇ ਇੱਕ ਆਪਾਂ ਨੂੰ ਹੋਰ ਮੈਸੇਜ ਆਇਆ ਸੀ ਕਿ ਸਾਡਾ ਨਾਮ ਵੀ ਬੋਲਿਓ, ਅਮਨਦੀਪ ਢਿੱਲੋਂ। ਸਪੈਸ਼ਲ ਉਹਨਾਂ ਦਾ ਕਮੈਂਟ ਆਇਆ ਸੀਗਾ ਹਨਾ ਵੀ ਤੁਸੀਂ ਸਾਡਾ ਨਾਮ ਵੀ ਜ਼ਰੂਰ ਬੋਲਿਓ। ਲਓ ਜੀ, ਤੁਸੀਂ ਹੁਣ ਵਲੌਗ ਦੇਖੋਗੇ ਤਾਂ ਤੁਹਾਨੂੰ ਪਤਾ ਲੱਗ ਜੂਗਾ ਕਿ ਅਸੀਂ ਜਿਹੜਾ ਤੁਹਾਡਾ ਨਾਮ ਹੈ ਵਲੌਗ ਦੇ ਵਿੱਚ ਲੈ ਲਿਆ। ਚਲੋ ਜੀ, ਪੱਖਾ ਕਰ ਦਈਏ ਹੁਣ ਆਪਾਂ ਬੰਦ ਤੇ ਆਪਾਂ ਹੋਈਏ ਆਪਣੇ ਕੰਮਾਂ ਕਾਰਾਂ ਦੇ ਵੱਲ, ਕਿਉਂਕਿ ਕੱਲ੍ਹ ਨੂੰ ਹੈਗਾ ਸੰਡੇ ਤੇ ਆਪਾਂ ਕੱਪੜੇ ਵਗੈਰਾ ਵੀ ਅੱਜ ਨਹੀਂ ਧੋਂਦੇ, ਕਿਉਂਕਿ ਕੱਲ੍ਹ ਨੂੰ ਕਿਹੜਾ ਆਪਾਂ ਸਕੂਲ ਜਾਣਾ, ਜਾਣੀ ਕਿ ਘਰੇ ਆ, ਸੁਬਾਹ ਧੋ ਲਾਂਗੇ। ਨਾਲੇ ਪੋਚੇ ਵਗੈਰਾ ਦਾ ਵੀ ਕੰਮ ਹੈ ਜਿਹੜਾ ਅੱਜ ਸ਼ਾਮ ਨੂੰ ਮੇਰੇ ਦੋ ਕੁ ਕੰਮ ਘੱਟ ਨੇ, ਕਿਉਂਕਿ ਨਾ ਤਾਂ ਪੋਚਾ ਲਾਉਣਾ ਆਪਾਂ ਤੇ ਨਾ ਆਪਾਂ ਧੋਣੇ ਆ ਕੱਪੜੇ, ਜੋ ਕਿ ਆਪਾਂ ਕੱਲ੍ਹ ਨੂੰ ਸੁਬਾਹ ਧੋ ਲਾਂਗੇ। ਫਿਰ ਅੱਗੇ ਤਾਂ ਜਦੋਂ ਸਕੂਲ ਜਾਣਾ ਹੁੰਦਾ ਉਦੋਂ ਫਿਰ ਮੈਨੂੰ ਐਵੇਂ ਹੁੰਦਾ ਕਿ ਸ਼ਾਮ ਨੂੰ ਧੋ ਦਾਂ। ਹੁਣ ਆਪਾਂ ਨੂੰ ਕੱਲ੍ਹ ਨੂੰ ਹੈਗੀ ਛੁੱਟੀ ਤੇ ਤਾਂ ਕਰਕੇ ਫਿਰ ਆਪਾਂ ਸੁਬਾਹ ਹੀ ਜਿਹੜੇ ਆਪਣੇ ਕੰਮ ਕਾਰ ਹੈ ਉਹ ਨਿਪਟਾਵਾਂਗੇ। ਚਲੋ ਜੀ, ਬੀਬੀ ਬਾਹਰ ਕੱਟ ਰਹੀ ਹੈ ਸਬਜ਼ੀ। ਜਿਹੜੀ ਆਪਾਂ ਢੂਹੀ ਦੀ ਜਾਣੀ ਕਿ ਉਹ ਬਜ਼ੁਰਗ ਨੇ ਉਹ ਬਾਬਾ ਜੀ, ਯਾਨੀ ਕਿ ਢੂਹੀ ਵਗੈਰਾ ਦੀ ਮਲ ਕੇ ਜੇ ਹਨਾ ਤੇ ਵੀ ਆਹ ਕੱਪੜਾ ਜਿਹਾ ਰੱਖ ਕੇ ਤੇ ਵੀ ਚੱਕ ਜੇ ਦਿੰਦੇ ਨੇ, ਮਣਕੇ ਜੇ ਚੱਕ ਦਿੰਦੇ, ਕਹਿੰਦੇ ਕਿ ਮਣਕੇ ਹਿੱਲੇ ਹੋਏ ਆ। ਤੇ ਉਹ ਬਸ ਆਹ ਵਾਲੀ ਦਵਾਈ ਦਿੰਦੇ, ਕੋਈ ਖਾਣੀ ਨਹੀਂ ਕਰਨੀ ਨਹੀਂ। 100 ਗ੍ਰਾਮ ਤੇਲ ਹੈ ਜਿਹੜਾ ਉਹ ਆਪਾਂ ਕਲਕਾ ਕੇ ਤੇ ਉਹਨੂੰ ਆਪਾਂ ਨੀਚੇ ਲਾ ਕੇ ਜਦੋਂ ਕਲਕਾ ਲਿਆ ਹਨਾ ਤੇ ਵਿੱਚ ਇਹ ਦਵਾਈ ਪਾ ਦੇਣੀ ਹੈ। ਜਦੋਂ ਇਹ ਠਰ ਗਿਆ ਤੇ ਫਿਰ ਆਪਾਂ ਪੁਣ ਕੇ ਕਿਸੇ ਸ਼ੀਸ਼ੀ 'ਚ ਕੱਢ ਲੈਣਾ ਗਾ। ਜਿਵੇਂ ਕਿ ਆਪਾਂ ਮਾਲਿਸ਼ ਕਰਦੇ ਹੁੰਦੇ ਹਾਂ ਹਨਾ, ਉੱਦਾਂ ਮਾਲਿਸ਼ ਨਹੀਂ ਕਰਨੀ ਵੀ ਐਂ ਜ਼ੋਰ ਜ਼ੋਰ ਦੀ ਨਾ ਆਪਾਂ ਮਾਲਿਸ਼ ਤੇਲ ਵਗੈਰਾ ਦੀ ਕਰਨ ਲੱਗ ਜਾਂਦੇ ਹਾਂ, ਉੱਦਾਂ ਨਹੀਂ ਕਰਨੀ। ਬਸ ਪੋਲਾ ਪੋਲਾ ਜਿਹਾ ਵੀ ਇੱਦਾਂ ਕਰਕੇ ਤੇਲ ਜਿਹਾ ਰਚਾਉਣਾ ਗਾ ਆਪਾਂ, ਮਲਣਾ ਨਹੀਂ ਹੈਗਾ। ਬਾਕੀ ਜਦੋਂ ਮੈਂ ਇਹ ਦਵਾਈ ਬਣਾਉਂਗੀ ਹਨਾ, ਤੇਲ ਵਗੈਰਾ ਦੇ ਵਿੱਚ ਪਾਉਂਗੀ, ਤੇ ਮੈਂ ਤੁਹਾਡੇ ਨਾਲ ਵੀ ਜ਼ਰੂਰ ਸ਼ੇਅਰ ਕਰੂੰਗੀ।
ਕਿੱਦਾਂ ਬਣਦੀ। ਕਈ ਵਾਰੀ ਕਿਸੇ ਨੂੰ ਪ੍ਰੋਬਲਮ ਹੁੰਦੀ ਹੈ ਹਨਾ, ਪੱਟਿਆਂ ਵਗੈਰਾ ਨਾਲੋਂ ਤਾਂ ਬੈਸਟ ਹੈ ਇਹ ਚੀਜ਼। ਚਲੋ ਆਪਦਾ ਪਰਹੇਜ਼ ਕਰ ਲਏ ਕੰਮਾਂ ਕਾਰਾਂ ਦਾ, ਜ਼ਿਆਦਾ ਭਾਰ ਵਗੈਰਾ ਨਾ ਚੱਕੇ, ਤੇ ਜੇ ਇੱਦਾਂ ਕਰਕੇ ਸੈੱਟ ਹੁੰਦਾ ਤਾਂ ਵਧੀਆ ਗੱਲ ਹੈ। ਪਾਸੇ ਹੋ ਖਾ, ਪੱਠੇ ਨਾ ਖਾਈ। ਗੂੰਗਾ ਮੌਸਮ ਹੋਇਆ ਪਿਆ, ਗੂੰਗਾ। ਚਲੋ ਜੀ, ਆਪਾਂ
ਰਹਿਣਾ ਸਾਡੇ ਦੇ ਵਿਚਾਰੇ ਦਾ
ਕਰੀਏ ਕੱਪੜਿਆਂ ਵਗੈਰਾ ਦਾ ਕੰਮ ਨਿਬੇੜਿਆਂ ਦਾ, ਅੰਦਰੋਂ ਧੋਣੇ ਹੈ ਨਹੀਂ ਸੀ, ਪ੍ਰੈਸ ਵਗੈਰਾ ਕਰਤੇ।
ਕੰਮ ਨਿਬੜ ਗਿਆ।
10 ਕੁ ਮਿੰਟ ਬਹਿੰਦੇ ਆ ਬੀਬੀ ਕੋਲੇ, ਕਰਦੇ ਆ ਗੱਲਾਂ ਬਾਤਾਂ ਤੇ ਪਸ਼ੂ ਟਾਲ ਦਿੰਦੇ ਆ। ਪੱਠੇ ਆਪਾਂ ਅੱਜ ਪਾਉਣੇ ਆ, ਟੋਕਰਾ ਵਗੈਰਾ ਨਹੀਂ ਚੱਕਣਾ। ਚਲੋ ਦੇਖਦੇ ਆ ਕੋਈ 2-3 ਦਿਨ ਸਰਦਾ ਕਿ ਨਹੀਂ ਸਰਦਾ, ਫਿਰ ਤਾਂ ਚੱਕਣਾ ਹੀ ਪੈਣਾ। ਤੇ ਉਹ ਬੂਟਾ ਵੀ ਆਪਾਂ ਜਿਹੜਾ ਪਾਣੀ ਨਾਲ ਭਰਤਾ ਸੀ, ਦੇਣੀ ਆ ਮੈਂ, ਉਹ ਖੁੰਘਿਆ ਜਾਊਗਾ ਕਿ ਨਹੀਂ। ਬਹੁਤ ਦਿਨ ਹੋ ਗਏ ਬੂਟੇ ਦੀ ਚਰਚਾ ਹੋਈ ਜਾਂਦੀ ਸੀ। ਸਾਡੇ ਆਉਂਦਿਆਂ ਨੂੰ ਬੀਬੀ ਕੱਟੀ ਜਾਂਦੀ ਸੀਗੀ ਫਲੀਆਂ, ਤੇ ਫਿਰ ਉੱਥੋਂ ਲਿਆਂਦੇ ਸੀਗੇ ਕੱਚੇ ਕੱਚੇ ਜਿਹੇ ਕੱਦੂ, ਤੇ ਕਹਿੰਦੇ ਕੱਲ ਨੂੰ ਖਰਾਬ ਹੋ ਜਾਣਗੇ, ਤਾਂ ਕਰਕੇ ਫਲੀਆਂ ਕੱਟ ਕੇ ਆਪਾਂ ਫਰਿੱਜ 'ਚ ਰੱਖਤੀਆਂ ਲਿਫਾਫੇ 'ਚ ਪਾ ਕੇ। ਤੇ ਹੁਣ ਫਿਰ ਬੀਬੀ ਨੇ ਕੱਟੇ ਕੱਦੂ, ਹਨਾ ਬੀਬੀ? ਬੀਬੀ ਨੇ ਬਸ ਕਰਦ ਹੀ ਚਲਾਉਣੀ ਹੈ, ਕਰਦ ਦਾ ਕੰਮ ਹੀ ਕਰੀ ਜਾਣਾ।
ਹੋਰ
ਹੋਰ ਹੈ ਹਾਂ ਅੰਗੂਠਾ।
ਇਹ ਜਾਂਦੇ ਹੁਣ ਮੈਂ ਤਾਂ ਬਤਾਇਆ
ਕੀ ਹਾਲ ਆ ਬੀਬੀ? ਗਰਮੀ ਕੀ ਕਹਿੰਦੀ ਹੈ?
ਹਾਂ।
ਨਾ ਕੀ ਆਏਂਗੀ? ਕਹਿ ਰਹੇ ਆ 22 ਨੂੰ ਮੀਂਹ ਆਊਗਾ,
ਕੀ ਕਰਦੀਆਂ ਕੁੜੀਆਂ?
ਦੇਖਦੇ ਅੱਜ 20 ਹੋ ਗਈ, 22 ਵੀ ਆ ਜੂਗੀ। ਹੈ ਕੁਛ ਨਹੀਂ, ਬੈਠੀ ਅੰਦਰ।
ਕੀ ਕਰਦੀਆਂ? ਆ ਕੀ ਫਟਵਾਈਆਂ ਦੇਈ ਜਾਂਦੇ ਫੜ ਕੇ
ਕੌਣ? ਸਮਾਨ ਸੀ ਉਹਨਾਂ ਦਾ ਖਾਣ ਵਾਲਾ, ਹੋਰ ਕੀ ਸੀ।
ਖਾਣ ਵਾਲਾ। ਉਹੀ ਤਾਂ ਮੈਂ ਕਿਹਾ ਕੇਲਾ ਖਾ ਲਾ, ਉਹਨੇ ਅੰਬ ਖਾ ਲਿਆ ਨਿੱਕੀ। ਅੱਜ ਦੁੱਧ ਦੀ ਮੰਗ ਲਈ ਹੈਗੇ ਹੋਰ ਸਵੇਰੇ ਖਾ ਲੈਣ ਹੋਰ
ਕਹਿਣਗੇ ਮੈਂਗੋ ਨਹੀਂ ਲੈ ਕੇ ਜਾਣਗੇ, ਖਾਈ ਜਾਣਾ ਉਹਨਾਂ ਨੇ, ਹੋਰ ਕੀ ਕਰਨਾ।
ਕੋਈ ਨੀ। ਫਿਰ ਸਕੂਲੋਂ ਆ ਕੇ ਤਾਂ ਭੱਜਿਆ ਭੱਜਿਆ
ਕੀ ਹੋ ਗਿਆ? ਲੈ ਫਿਰ ਭਾਈ ਮੈਂ ਤਾਂ ਹੁਣ ਚੁੱਪ ਹੀ ਕਰ ਜਾਣਾ ਵੀ ਮੇਰੀ ਢੂਹੀ ਦੁਖਦੀ, ਮੇਰੀ ਧੀ ਕਹਿੰਦੀ ਮੇਰਾ ਗੋਡਾ ਦੁਖੀ ਜਾਂਦਾ। ਇਹ ਤੂੰ ਡਿੱਗੀ ਆ ਪੁੱਤ ਸਾਈਕਲ ਤੋਂ, ਤਾਂ ਕਰਕੇ ਦੁਖਦਾ, ਤਾਂ ਕਰਕੇ ਦੁਖਦਾ ਵਾ,
ਸੱਟ ਵੱਜੀ ਵੀ ਆ, ਆ ਵੇਖ ਪਰਲੇ ਪਾਸੇ।
ਜੇ ਤੁਰਦਾ ਨਾ ਤਾਂ ਇੱਥੋਂ ਇੱਥੇ ਵਾਲਾ ਦੁਖਦਾ।
ਪਰਸੋਂ ਪਰਸੋਂ ਡਿੱਗੀ ਆ।
ਉੱਥੋਂ ਦੁਖਦਾ। ਕੋਈ ਨੀ, ਹਟ ਜਾਓ, ਕੱਲ
ਜਦੋਂ ਇਹਨੂੰ
ਨਾ ਉਹਨੇ ਵੀ ਕੇਲਾ ਨਹੀਂ।
ਨੂੰ ਸੰਡੇ ਆ ਨਾ, ਰੈਸਟ ਹੋ ਜਾਊ। ਐਂ ਡਿੱਗੀ ਹੋਏਗੀ।
ਜਦੋਂ ਇਹਨੂੰ ਪਿੱਛੇ ਕਰਦਾ ਨਾ ਉਦੋਂ।
ਹਾਂ ਅੱਛਾ, ਆ ਜਾ, ਚੱਲੀਏ ਮੇਰੇ ਨਾਲ, ਆ ਜਾ ਪੁੱਤ, ਚੱਲੀਏ।
ਮੰਮਾ ਜੀ, ਆ ਬੂਟਾ ਕਿਉਂ ਪੱਟਦੇ ਹੋ?
ਪੱਟਦੀ ਨਹੀਂ ਮੈਂ, ਉੱਥੇ ਪੱਟ ਖੁੰਗ ਕੇ ਉੱਧਰ ਲਾਉਣੇ ਆ।
ਹਾਂ, ਉਧਰ ਲਾਉਣੇ ਆਪਾਂ। ਅਮਰੂਦਾਂ ਦਾ ਬੂਟਾ ਇੱਕ ਉਹ ਵੱਡਾ ਹੋ ਗਿਆ, ਹਜੇ ਛੋਟਾ ਆ, ਥੋੜਾ ਜਿਹਾ ਵੱਡਾ ਹੋ ਗਿਆ, ਹਨਾ ਮੰਮਾ?
ਮੈਨੂੰ ਆਏ ਆ, ਦੋ ਨਾ ਇੱਥੇ ਲੱਗਣੇ ਨੀ।
ਆਏ ਵੀ ਲੱਗਦਾ ਵੀ ਦੋ ਇੱਥੇ ਲੱਗਣੇ ਨੇ, ਮੰਮਾ ਨੂੰ ਐ ਲੱਗਦਾ।
ਇਹਨਾਂ ਤਾਂ ਜੜਾਂ ਹੀ ਡੂੰਘੀਆਂ ਗਈਆਂ। ਚੱਲ ਪਈ, ਉੱਥੇ ਲਾਇਆ। ਗਾਲਾਂ ਨੂੰ ਥਾਂ ਨਾ ਕਰ ਲਾਂ ਮੈਂ।
ਮੰਮਾ, ਐ ਕਰੋ ਨਾ, ਉਹ ਜਿੱਥੇ ਕਹੀ ਜਿਹਾ ਉਹਨੂੰ ਉੱਪਰ ਖਿੱਚ ਲਓ ਤੇ ਹਨਾ ਜਿੱਥੇ ਆਹ ਡੰਡਾ ਜਿਹਾ ਉਹਨੂੰ ਨੀਚੇ ਖਿੱਚ ਲਓ। ਨਿਕਲ ਗਿਆ ਲੱਗਦਾ। ਹੁਣ ਆਹ ਵਾਲਾ ਬੂਝਾ ਉਧਰ ਲਾਵਾਂਗੇ।
ਚੱਲ ਪਏ ਹੁਣ ਵਾਹਿਗੁਰੂ ਕਰਕੇ। ਗਾਲਾਂ ਨਾ ਦਵਾਈਂ ਮੈਨੂੰ।
ਬਹੁਤ ਮੰਮਾ ਇੰਨੀ।
ਮੰਮਾ। ਯੈਸ। ਲਓ ਜੀ, ਬੂਟਾ ਦਿੱਤਾ ਆਪਾਂ ਲਾ ਤੇ ਹੁਣ ਤੂੰ ਬੂਟਿਆ ਉਹਦਾ ਉਦਰੇਵਾਂ ਨਾ ਕਰੀਂ। ਹੋ ਜੀ, ਹੁਣ ਤੈਨੂੰ ਕੱਲੇ ਨੂੰ ਥਾਂ ਦੇਤਾ ਇੱਥੇ ਇੰਨਾ ਖੁੱਲ੍ਹਾ, ਹਨਾ ਵੀ? ਕਿਤੇ ਤੂੰ ਵੀ ਸੁੱਕ ਜੇ ਤੇ ਉਹ ਵੀ ਸੁੱਕ ਜੇ ਤੇ ਫਿਰ ਰਵਣ ਦੀ ਤਾਂ ਖੈਰ ਨਹੀਂ। ਸਾਰੇ ਜਾਣੇ ਨੇ ਦੇਣਾ ਮੈਨੂੰ ਰਲ ਕੇ ਪਤਾ। ਚੱਕ ਦੀ ਆਪਾਂ ਸੱਬਲਾਂ ਤੇ ਪਸ਼ੂ ਦਵਾਂ ਟਾਲ। ਹੈਂ? ਪੀੜੀ ਮੈਂ ਤਾਂ ਭੁੱਲ ਚੱਲੀ ਸੀ, ਬੀਬੀ ਦੀ ਸਾਡੀ ਦੀ ਯਾਦਾਸ਼ਤ ਬਹੁਤ ਜ਼ਿਆਦੀ ਆ। ਮੈਂ ਤਾਂ ਖੜੀ ਹੋ ਕੇ ਤੁਰ ਚੱਲੀ ਸੀ। ਇਹ ਨਹੀਂ ਭੁੱਲਦੀ ਸਾਡੀ ਬੀਬੀ ਕੋਈ ਵੀ ਚੀਜ਼। ਜਦੋਂ ਇਹਦੇ ਇੱਕ ਥਾਂ ਦੀ ਨਿਗਾਹ ਥਾਂ ਦੀ ਲੰਘ ਜੇ, ਫੇਰ ਨਹੀਂ। ਲੈ ਵੀ ਕੇਰਾਂ ਕੇਰਾਂ ਨਾ ਮੈਂ ਡਿੱਗਦਾ ਜਿਹਾ ਸੀਗਾ ਸਾਈਡ ਤੇ, ਤੇ ਮੈਂ ਉਧਰਲੇ ਪਾਸੇ ਲਾਤੀ ਥੋੜੀ ਜਿਹੀ ਸੋਟੀ। ਤੇ ਡੋਕਣ ਜਿਹਾ ਲੱਗ ਜੂ, ਖੜ ਜੂਗਾ। ਡਾਵਾਂ ਡੋਲ ਜਿਹਾ ਨਾ ਹੋਊਗਾ ਕੱਲਾ ਰਹਿ ਕੇ। ਚਲੋ ਜੀ। ਤਸੱਲੀਆਂ ਕਰਾਂਗਾ ਆਪਾਂ, ਤਸੱਲੀਆਂ ਜਮਾਂ। ਧੋਈਏ ਹੱਥ। ਨਾ ਹੁਣ ਨਹੀਂ ਗਰਮੀ ਲੱਗਦੀ?
ਨਹੀਂ।
ਕੀ ਬਣਾਈ ਜਾਂਦੀ ਆ ਇਹ? ਮਿੱਟੀ ਪੱਟ ਕੇ ਲਿਆਈ ਆ, ਉੱਥੇ ਖੇਡੀ ਆ। ਕੀ ਹਾਲ ਬਣਾਇਆ ਗਾ ਆਪਦਾ। ਵੀ ਨਹਾ ਧੋ ਲੈ ਆਪਦਾ, ਬਹਿ ਜਾ ਆਰਾਮ ਨਾਲ ਪੱਖੇ ਮੂਹਰੇ।
ਮੈਂ ਜਦੋਂ ਸਕੂਲ ਜਾਣਾ, ਮੈਂ ਇਹਦੇ ਵਿੱਚ ਰੋਜ਼ ਕੁਛ ਪਾ ਲਿਆ ਕਰੂੰਗਾ। ਚਿੜੀਆਂ
ਚਲੋ ਜੀ, ਆਪਾਂ ਵੀ ਤੇਲ ਗਰਮ ਕਰਕੇ ਨਾ ਦਵਾਈ ਬਣਾ ਲਈਏ ਮੁੜ ਕੇ ਫਿਰ। ਢੂਹੀ ਤੇ ਮਲਣੀ ਜੀ ਹੋਊਗੀ। ਕਾਹਦੇ ਚ ਪਾਵਾਂ ਤੇਲ ਗਰਮ ਕਰਨ ਦੇ ਲਈ? ਹਾਏ ਹਾਏ, ਦਵਾਈ ਬਣਾਉਣੀ ਆ, ਕੱਦੂ ਦੀ ਸਬਜ਼ੀ। ਹੈਂ?
ਦਾਲ ਵਾਲੀ ਬਾਟੀ ਚ ਕਰ ਲਓ, ਦਾਲ ਕੱਢ ਦੇ।
ਕਿੱਥੇ ਆ ਉਹ? 100 ਗ੍ਰਾਮ ਕਿਹਾ ਸੀ ਉਹਨਾਂ ਨੇ। ਇਹਦੇ ਚ ਕਰ ਲੈਣੇ, ਨਾਲ ਸਬਜ਼ੀ ਕੱਢੀ ਜਾਊਗੀ, ਕੱਢ ਦੂੰਗੀ ਦਵਾਈ। ਓਹੋ, ਓ ਰੱਬਾ। ਪਾਇਓ ਮਾੜਾ ਜਿਹਾ।
ਬਸ ਬਹੁਤ ਹੋਊਗਾ ਨਾ?
ਇੰਨਾ ਕੁ ਬਹੁਤ ਹੈ। ਮਾੜਾ ਜਿਹਾ ਹੋਰ ਪਾ ਲਾ। ਹਾਂ,
ਥੋੜਾ ਜਿਹਾ ਹੋਰ ਪਾ ਦੋ। ਬਹੁਤ ਆ ਬਸ। ਗਰਮੀ ਜੇ ਕੜਾਲ ਮਲਣਾ ਤੜਕ ਤਾਂ ਹੁੰਦੀ ਆ ਤੇਲ ਜਾ।
ਹਾਂ, ਇਹ ਕਿਹੜਾ ਸੌਖਾ ਹੈ। ਤਾਂ ਨਿਕਲ। ਮੈਂ ਤਾਂ ਭੈਣੇ ਆਪਦੇ ਕੈਲਸ਼ੀਅਮ ਦੀਆਂ ਗੋਲੀਆਂ ਮੰਗਾਈਆਂ ਸੀਗੀਆਂ। ਮੈਂ ਤਾਂ ਕੱਲ੍ਹ ਦੀਆਂ ਉਹ ਲੈਣ ਲੱਗ ਗਈ, ਢੂਹੀ ਦੁਖਦੀ।
ਕੈਲਸ਼ੀਅਮ ਦਾ।
ਹਾਂ, ਮੈਂ ਤਾਂ ਢੂਹੀ ਕੱਲ੍ਹ ਨੂੰ ਦੁਖਦੀ ਆ, ਨਾਲ ਗਿੱਟੇ ਦੁਖਦੇ ਤੇ ਕੈਲਸ਼ੀਅਮ ਘਟਦਾ ਹੈ। ਉਹਦੇ ਜਵਾਬ ਤੇ ਰਾਤ ਤੇ ਨਾ ਤੇਰੇ ਪੈਰ ਮੱਚਦੇ ਆ ਤੇ ਕੈਲਸ਼ੀਅਮ ਆਂਦਾ ਚੈੱਕ ਕਰਾ ਲੈ।
ਅੱਛਾ, ਕੱਦੂ ਤਾਂ ਵਧੀਆ ਬਣ ਗਿਆ ਨਾ।
ਹਾਂ,
ਬਸ ਟਕਾ ਕੇ ਤੇ ਠਾਰ ਕੇ ਜੇ ਫਿਰ ਉਹ ਵਿੱਚ ਪਾ ਦਾਂਗੇ ਆਪਾਂ।
ਹੁਣ ਚੱਕ ਸਾਰਾ ਹੁਣ ਪਤਾ ਹੀ ਹੈ ਕੈਲਸ਼ੀਅਮ ਦੇ ਤਾਂ ਨਾ ਹੀ ਲੈਣਾ ਦੱਸਣ ਲਗਾ ਨਾ ਮੈਨੂੰ। ਉਹਨਾਂ 100 ਰੁਪਏ ਆਉਂਦਾ, ਲਿਆ ਕੇ ਖਾ ਲੈਂਦਾ।
ਗੋਲੀਆਂ ਤੇ ਹੈ ਸਭ ਕੁਛ। ਰਸੋਈ ਚ ਕਿਹੜਾ ਖੜਿਆ ਜਾਂਦਾ, ਪਤਾ ਨੀ ਕਿਹੜੇ ਨੇ ਗਰਮੀ ਬਣਾਈ ਹੈ। ਨਾ ਉਹ ਮੈਂ ਚਾਂਟੇ ਲਾਉਂ ਬਈ, ਮੈਨੂੰ ਗਰਮੀ ਚੜੀ ਜਾਂਦੀ ਸੁਣ ਦੇਖ ਦੇਖ ਕੇ। ਜੇ ਨਹਾਉਣਾ ਤਾਂ ਨਹਾ ਲਾ। ਸਮਰੀਤ, ਇੱਧਰ ਆ ਜਾ।
ਮੰਮਾ ਜੀ ਆ
ਪਹਿਲਾਂ ਤਾਂ ਰੀਵਨ ਲਾ ਦੇ ਆਪਦੇ ਇੱਧਰ ਆ ਕੇ।
ਆ ਦੇਖਿਆ
ਕੁਛ ਮਰਜ਼ੀ ਬਣੀ ਜਾਵੇ, ਤੂੰ ਇੱਧਰ ਆ ਜਾ।
ਯਾਦ ਦੇਖ ਆਪਣਾ।
ਤੈਨੂੰ ਜਿੱਦਣਾ ਇਹ। ਕੀ ਬਣਾਇਆ
ਅੰਡਾ ਉਹਨੇ ਬਣਾਇਆ ਕੀੜੀਆਂ ਪਾਸੇ, ਕੀੜੀਆਂ ਵਾਸਤੇ ਪਾਣੀ ਪਾ ਨਾਲੇ।
ਹੈ? ਲੈ, ਕੀੜੀਆਂ ਵਾਸਤੇ ਤਲਾਅ ਬਣਾਤਾ, ਨਹਾ ਲੈਣਗੀਆਂ ਆ ਕੇ।
ਨਹੀਂ ਬੜੀ ਹਾਂ,
ਪੈਪ ਲਾ ਦੋ ਵਿੱਚ, ਪੈਪ ਲਾ ਦੋ, ਪਾਣੀ ਪੀ ਲੈਣਗੀਆਂ ਪੈਪ ਲਾ ਕੇ।
ਨਹੀਂ, ਉਹ ਪਾਣੀ ਪੀ ਜਾਣਗੇ।
ਕੀੜੀਆਂ ਨੇ ਤਾਂ ਖੱਡਾਂ 'ਚ, ਚਿੜੀਆਂ ਤਾਂ ਇੱਥੇ ਆ ਕੇ ਪਾਣੀ ਪੀਣਗੀਆਂ।
ਕੀੜੀਆਂ ਨਹੀਂ, ਕੋਈ ਮਰ ਗਿਆ। ਕੀੜੀਆਂ
ਚਿੜੀਆਂ ਲਈ ਉਹ ਡੱਗੀ ਭਰੀ ਹੋਈ ਹਾਲ ਨਾ ਡਿੱਗ ਗਿਆ ਪੁੱਤ।
ਆਪਣੇ ਇੱਥੇ ਆਲਣਾ ਬਣਾਇਆ ਸੀ। ਹਾਂ, ਕੋਈ
ਸਮਰੀਤ, ਇੱਧਰ ਆ ਜਾ ਪੁੱਤਰੀ, ਨਹਾਤਾ ਤੂੰ, ਆ ਜਾ ਇੱਧਰ।
ਚੱਪਲਾਂ ਅੰਦਰ ਜਾ
ਚੱਪਲਾਂ ਨੇ ਤੁਸੀਂ ਦੋ ਦੋ ਜੋੜੇ ਲਾ ਰੱਖੇ ਆ, ਇੱਕ ਵੀ ਨਹੀਂ ਤੇਰੇ ਪੈਰਾਂ ਦੇ ਵਿੱਚ। ਇੱਥੇ ਪੈ ਜਾ ਪੁੱਤ, ਪੈ ਜਾ ਤੇ ਪਿਆ ਪਿਆ ਨਾ ਰੀਵਨ ਲਾ ਦੇ ਆਪਦੇ।
ਇੰਨੀਆਂ ਵੱਡੀਆਂ।
ਆਈ ਉੱਧਰ ਤੇਲ ਗਰਮ ਹੋ ਗਿਆ ਉਹ, ਮੈਂ ਸੋਡੇ ਨੇ ਲੱਗ ਗਈ ਗੱਲਾਂ ਮਾਰਨਾ। ਕਲਕ ਗਿਆ।
ਠਾਰ ਕੇ ਪਾਉਣਾ ਵੀ।
ਬਸ ਹਾਂ, ਬਾਹਰ ਹੀ ਲੈ ਜਾਂਦੇ ਆ। ਨਿਕਲਣ ਲੱਗ ਗਿਆ ਧੂਆਂ, ਹੋਰ ਹੀ ਹੋ ਗਿਆ। ਬਸ ਜਦੋਂ ਠਰ ਗਿਆ ਹਨਾ ਮੰਮੀ, ਬਸ ਫਿਰ ਵਿੱਚ ਪਾ ਦੂੰਗੀ। ਕਿੱਦਾਂ ਹੋ ਗਿਆ ਸਰੋਂ ਦਾ ਤੇਲ, ਜਿਵੇਂ ਉਹ ਨਹੀਂ ਹੁੰਦਾਗਾ ਆਂਵਲੇ ਵਾਲਾ। ਹਾਂਜੀ, ਦਵਾਈ ਹੈ, ਦਵਾਈ ਦੂਰ ਹੈ, ਤੂੰ ਦੂਰ ਹੈ, ਇਹਦੇ ਨੇੜੇ ਨਹੀਂ। ਕੁਛ ਨਹੀਂ, ਤੇਲ ਗਰਮ ਕੀਤਾ,
ਹਾਏ ਮੇਰੇ ਬਣਾ ਲਈ।
ਠਾਰ ਲਗੇ ਬਸ, ਫਿਰ ਆਪਾਂ ਵਿੱਚ ਪਾ ਦਾਂਗੇ।
ਇਹਦਾ ਕੀ ਕਰੋਗੇ?
ਨਹੀਂ ਭੈਣੇ, ਦਵਾਈਆਂ ਕੀ ਕਰੀਏ, ਤਾਂ ਹੀ ਤਾਂ ਸਾਨੂੰ ਕਹਿੰਦੇ ਹਨ ਦਹੀਂਆਂ ਲੱਸੀਆਂ ਦੁੱਧ ਪੀ ਲਿਆ ਕਰੋ। ਮੈਂ ਤਾਂ ਆਪ ਨਹੀਂ ਖਾਂਦੀ ਹੁੰਦੀ ਸੀ ਨਿੱਕੀ ਹੁੰਦੀ।
ਤੱਗੀ ਵਾਲਾ ਮੋਟਾ। ਮੈਂ ਤੱਗੀ ਵਾਲਾ ਮੋਟਾ ਆਹ ਨਿਕਲ ਗਿਆ।
ਕੋਈ ਨਹੀਂ, ਫਿਰ ਮੋਟਾ ਤਾਂ ਖੇਡਦੇ ਕਰਦੇ ਵੀ ਹੂੰ, ਇੰਨਾ ਕਿੰਨਾ ਕੁ ਮੋਟਾ ਤੂੰ।
ਮੰਮੀ, ਐਂ ਰੱਖ ਲੈਣਾ ਮੈਂ ਤਾਂ।
ਨਹੀਂ, ਲਾਹ ਦੇ ਰੀਬਨ ਹੁਣ ਕੀ ਕੱਲ ਨੂੰ ਸਕੂਲ ਚ ਪਾਉਣੇ ਆ।
ਮੈਂ ਤਾਂ ਐਂ ਰੱਖੂੰਗਾ ਉਹਦੇ ਬਾਅਦ।
ਕੋਈ ਗੱਲ ਐਂ ਰੱਖ ਲਈ, ਜੂੜਾ ਕਰ ਦੂੰਗੀ ਉੱਪਰ ਮੈਂ। ਮੇਰਾ ਇੱਕ ਕੰਮ ਨਹੀਂ ਕਰਕੇ ਆਂਦਾ, ਗਗਨ ਦੀ ਫੜਾਇਆ ਉਹ ਲੈਸ, ਉਹਦੀ ਸ਼ਰਟ ਸਿਉਂਤੀ ਜਾਊਗੀ। ਪਲੀਜ਼ ਪੁੱਤ ਨੇ ਸਾਈਕਲ ਲੈ ਜਾਓ ਹੁਣ, ਜਦੋਂ ਨਹਾ ਕੇ ਆਏਗਾ ਨਾ ਦੋਨੇ ਭੈਣਾਂ ਤੇ ਲਿਆ ਦੋ ਉਹਦੀ ਲੈਸ ਫੜਾਇਆ, ਉਹ ਸਿਉਂਤੀ ਜਾਊਗੀ ਉਹਦੀ ਸ਼ਰਟ।
ਮੈਂ ਤਾਂ ਕੱਲੀ ਜਾ ਵੜੂੰਗੀ।
ਹੂੰ, ਕੱਲੀ ਨੇ ਨਹੀਂ ਆਣਾ, ਦੋਨੇ ਭੈਣਾਂ ਜਾਵੜੋ, ਬਸ 2 ਮਿੰਟਾਂ ਚ ਆ ਜਾਓ।
ਹੁਣ ਪਿੱਛੇ ਬਿਠਾ ਲੂੰਗਾ।
ਉਹ ਕੱਟ ਦੂਗੀ ਆਪੇ ਰਾਤ ਨੂੰ।
ਆ ਫੋਨ ਕਰੋ ਸੀ।
ਲਓ ਜੀ, ਆਪਾਂ ਤੇਲ ਦਾ ਠਾਰਾ ਜਿਹੜਾ ਫੁੱਟ ਗਿਆ ਸੀ, ਇਦਾਂ ਕਰਕੇ ਹੁਣ ਆਪਾਂ ਇਹਦੇ ਤੇ ਦਵਾਈ ਇੱਥੇ ਰਲਾ ਚਮਚੇ ਨਾਲ। ਹੈਂ, ਬਸ ਆਹੀ ਲਾ ਲਊ ਮੈਂ ਤਾਂ ਪੈਂਦੀ ਨਹੀਂ, ਇਹ ਤਾਂ ਹੋਰ ਹੀ ਹੈ। ਜਦੋਂ ਠਰ ਗਿਆ ਤੇ ਪੁਣ ਲਾਂਗੇ। ਕਿਹੜੀ ਫਰਾਕ ਆ?
ਮੈਨੂੰ ਫਰਾਕ ਦੀ ਲਾਲ
ਹਾਂ, ਕੱਪੜਿਆਂ ਨੂੰ ਕਹਿ ਰਹੇ ਸੀ ਕਿਉਂਕਿ ਇਹ ਤੇਲ ਲਾਉਣੇ ਹਨਾ, ਫਿਰ ਕੱਪੜੇ ਵੀ ਖਰਾਬ ਹੁੰਦੇ, ਕੋਈ ਪੁਰਾਣੀ ਜਿਵੇਂ ਕੋਈ ਸੂਟ ਹੁੰਦਾ ਉਹ ਲਾ ਲਏ, ਖਰਾਬ ਹੁੰਦੇ ਤਾਂ ਖਰਾਬ। ਗਰਮੀ ਨਾਲ ਤੇ ਕਿਤੇ ਸੂਟ ਪੱਟਣ ਵਾਲੇ ਫੱਟੇ ਚੱਕੇ, ਬਾਹਲੇ ਸੂਟ ਫਟੇ ਆ। ਕੀ ਕਹਿੰਦੇ?
ਕੀ ਕਰਦਾ?
ਦਵਾਈ
ਕਿਹੜੀ ਦਵਾਈ?
ਜਿਹੜੀ ਲਿਆਂਦੀ ਹੈ, ਤੇਲ।
ਕਿੱਥੇ ਮਸਲਾ ਉਹਦੇ?
ਢੂਈ ਚ ਪੁੱਤ। ਆ ਦੇਖ ਹੁਣ ਗਰਮੀ ਦੇ ਨਤੀਜੇ। ਜਾਂਦੀਆਂ ਹੁੰਦੀਆਂ ਨਾ ਸਕੂਲੋਂ ਆ ਕੇ ਇੱਕ ਮਿੰਟ ਵੀ ਰੈਸਟ ਨਹੀਂ ਕਰਦੀਆਂ, ਹੁਣ ਸਾਰਾ ਫੋਨ ਚੱਕ ਲੈਣੇ ਆ, ਫਿਰ ਇਹਨਾਂ ਨੇ ਖੇਡਣ ਚਲੇ ਜਾਣਾ ਉਧਰ ਤੇ ਉੱਥੇ ਸਾਈਕਲ ਦਵੱਲੀ ਫਿਰਦੀਆਂ ਤੇ ਹੁਣ ਰੋ ਰੋ ਕੇ ਬੁਰਾ ਹਾਲ। ਜਿਹੜਾ ਸਿਰ ਆ ਜਿਹੜਾ ਇੰਨਾ ਕੁ ਜ਼ਿਆਦਾ ਦੁਖੀ ਜਾਂਦਾ ਗਾ, ਬਾਹਲਾ ਜ਼ਿਆਦਾ ਪਾੜਤਾ ਹੁਣ ਇਹਦਾ ਸਿਰ, ਹੁਣ ਹੌਂਕੇ ਹੀ ਲੈਂਦੀ, ਹੁਣ ਗੋਲੀ ਦਿੱਤੀ ਹੈਗੀ।
ਹੋ ਕੇ ਲੈਂਦੀ ਹੈ।
ਆ ਕੇ ਮੈਂ ਥੋੜਾ ਜਿਹਾ ਸੁੱਤਾ ਸੀ।
ਥੋੜੇ ਚਿਰ ਨਾਲ ਕੁਛ ਨਹੀਂ ਬਣਦਾ, ਤੈਨੂੰ ਪਤਾ ਵੀ ਕਿੰਨੀ ਗਰਮੀ ਚ ਉਹਨੇ ਬੰਦਾ ਘੰਟਾ ਤਾਂ ਸੌਵੇਂ।
ਆ ਪੁੱਤ, 5-6 ਵਜੇ ਤੱਕ ਬਾਹਰ ਨਾ ਨਿਕਲਿਆ ਕਰੋ ਸਕੂਲੋਂ ਆ ਕੇ।
ਹਾਂ, 6 ਵਜੇ ਤੱਕ ਤੁਹਾਨੂੰ ਬਾਹਰ ਨਿਕਲਣ ਦਾ।
6 ਵਜੇ ਤੱਕ ਬਾਹਰ ਨਿਕਲਣ ਦੀ ਲੋੜ ਨਹੀਂ ਤੁਹਾਨੂੰ। ਵਧੀਆ ਏਸੀ ਲੱਗਿਆ, ਅੰਦਰ ਬੈਠੇ ਰਿਹਾ ਕਰੋ ਤੁਸੀਂ। ਤੁਹਾਡੇ ਮਾਰੇ ਨੇ ਤਾਂ ਇੱਕ ਹੋਰ ਏਸੀ ਲਵਾਇਆ ਵੀ ਚੱਲ ਜਵਾਕ ਗਰਮੀ ਮਰਦੇ ਆ। ਤੁਸੀਂ ਫਿਰ ਵੀ ਨਹੀਂ ਹਟਦੀਆਂ, ਸਾਈਕਲ ਚੱਕ ਲੈਂਦੀਆਂ, ਉਹ ਟੱਪ ਜਾਂਦੀਆਂ ਘਰਾਂ ਨੂੰ। ਨਾਲੇ ਮਾਨ ਤਾਂ ਨਿੱਕੀ ਆ ਵਿਚਾਰੀ, ਉਹ ਬਿਮਾਰ ਹੋਊਗੀ, ਉਹਨੂੰ ਗਰਮੀ 'ਚ ਤੋਰੀ ਫਿਰਦੀਆਂ।
ਬਸ ਅੱਜ ਤੋਂ ਬਾਅਦ ਜਾਣਾ ਬੰਦ ਇਹਨਾਂ ਦਾ ਬਾਹਰ। ਤੁਸੀਂ ਸੋਇਆ ਨਾ ਕਰਿਓ ਆ ਕੇ, ਫਿਰ ਦੇਖੀ ਤੁਹਾਡੀ ਖੜਕੈਂਤੀ ਹੋਇਆ ਕਰਦੀ।
ਹੁਣ ਆਖੇ ਛੇਤੀ ਮੰਡੋ, ਮੇਰੀ ਜਾਨ ਜਾਂਦੀ ਹੈ।
ਹਾਂ।
ਬਸ ਇਹਨਾਂ ਦੇ ਫੋਨ ਦੇਖਣੇ ਬੰਦ, ਇਹਨਾਂ ਦੀਆਂ ਮੈਡਮਾਂ ਨੂੰ ਦੱਸ ਦੂੰਗੀ ਮੈਂ ਵੀ ਫੋਨ ਦੇਖਦੀਆਂ ਤੇ ਫੇਰ ਹਟੋਗਾ ਤੁਸੀਂ।
ਸਾਈਕਲ ਇਹਨਾਂ ਦੇ ਸਟੋਰ 'ਚ ਸਾਂਭ ਸਾਈਕਲ ਨਹੀਂ ਹੁਣ ਜਿੰਨੇ ਦਿਨ ਠੰਡ ਨਹੀਂ ਨਾ ਹੁੰਦੀ, ਮੀਂਹ ਨਹੀਂ ਪੈਂਦੇ, ਓਨੇ ਦਿਨ ਸਾਈਕਲ ਨਹੀਂ ਕੱਢਣੇ ਬਾਹਰ।
ਹਾਂ, ਸਹੀ ਹੈ, ਇੱਕੋ ਇਹਨਾਂ ਦੇ ਹੁਣ ਕੋਈ ਸਾਈਕਲ ਚਲਾਉਣ ਦਾ ਟਾਈਮ ਹੈਗਾ? ਦੱਬੀ ਫਿਰਦੇ ਰਹਿੰਦੇ ਹੋਵਾਂਗਾ।
ਇੱਥੇ ਮੋਟਰਸਾਈਕਲ ਤੇ ਬੈਠਣ ਨੂੰ ਜੀ ਨਹੀਂ ਕਰਦਾ, ਇੰਨੀ ਗਰਮੀ ਆ। ਸਾਹ ਤਾਂ ਆਉਂਦਾ ਨਹੀਂ ਭੈਣ ਦੇ ਦਾ। ਹੱਥ ਨੇ ਮੈਂ ਵੇਲਾ ਵੀ ਹੁਣ ਰੇਹ ਖਿਲਾਰਨ ਗਿਆ, ਗੱਟਾ ਰੇਹ ਦਾ ਖਿਲਾਰਨਾ ਸੀ ਤਾਂ ਮੈਨੂੰ ਪਤਾ ਮੈਂ ਕਿਹਾ ਕੀ ਹਾਲ ਹੋਇਆ।
ਗਰਮੀ, ਗਰਮੀ ਤੋਂ ਹੀ ਗੱਲ, ਘਰੇ ਬੁਰਾ ਹਾਲ ਹੈਗਾ ਤੇ ਖੇਤਾਂ 'ਚ
ਨੁੱਚੜਨ ਲੱਗ ਗਿਆ ਮੈਂ ਸਾਰਾ।
ਚਲੋ ਮੈਂ ਮੰਡ ਦੇ ਦੇ ਥੋੜਾ ਚਿਰ, ਮੈਂ ਭਾਂਡੇ ਮਾਂਜ ਕੇ ਆ ਗਈ। 9 ਵੱਜ ਗਏ। ਇਹ
ਛੋਟਾ ਮੇਰਾ ਫੋਨ ਫੜੀ ਹੋਇਆ।
ਲਓ ਜੀ, ਬਸ ਇਦਾਂ ਹੀ ਕੰਮਾਂ ਕਾਰਾਂ ਦੇ ਨਾਲ ਟਾਈਮ ਹੋ ਗਿਆ 9:30 ਦਾ ਤੇ ਇਹ ਤਾਂ ਵਿਚਾਰੀ ਲੈ ਕੇ ਦਵਾਈ ਤੇ ਸੌਂ ਗਈ ਹੈਗੀ। ਕੋਈ ਵੀ ਜਾਣੀ ਨਾ ਰੋਟੀ ਖਾਧੀ ਤੇ ਨਾ ਪੀਤਾ ਦੁੱਧ। ਫਿਰ ਇੰਨਾ ਜ਼ਿਆਦਾ ਸਿਰ ਫਟਣ ਲੱਗਿਆ ਕਿ ਬਰਦਾਸ਼ਤ ਤੋਂ ਬਾਹਰ ਹੋ ਗਿਆ ਇਹਦੇ, ਮੁੜ ਕੇ ਸੌਂ ਗਈ। ਸਿਰ ਇਹਦਾ ਮੰਡਿਆ ਇਹਦੇ ਡੈਡੀ ਨੇ। ਤੇ ਆਪਣੇ ਵੀ ਇਹ ਜਿਹੜੇ ਕੰਮ ਕਾਰ ਹੋ ਗਏ ਨੇ ਖਤਮ। ਤੇ ਬਸ ਇਸ ਦੇ ਨਾਲ ਹੀ ਹੁਣ ਆਪਾਂ ਆਪਣੇ ਕਰਦੇ ਹਾਂ ਬਲੌਗ the and. ਤੇ ਜੋ ਵੀ ਆਪਣੇ ਚੈਨਲ ਤੇ ਨਿਊ ਹੁੰਦੇ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਪਲੀਜ਼ ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬੈਲ ਆਈਕਨ ਵੀ ਜ਼ਰੂਰ ਦਬਾਇਆ ਕਰੋ ਤਾਂ ਕਿ ਆਪਣੇ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਜਿਹੜੇ ਆਪਣੇ ਬਲੌਗ ਆਸਾਨੀ ਨਾਲ ਦੇਖ ਸਕੋ। ਤੇ ਚਲੋ ਠੀਕ ਹੈ ਜੀ, ਮਿਲਾਂਗੇ ਆਪਾਂ ਨੈਕਸਟ ਸੋਹਣੇ ਜਿਹੇ ਬਲੌਗ ਦੇ ਨਾਲ।